ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਪਿਛਲੇ ਕੁਝ ਵੀਡੀਓਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੈਂ ਠੰਡ ਦੇ ਨਾਲ ਜੁੜੇ ਹੋਏ ਟਿਪਸ, ਕੁਝ ਸਾਵਧਾਨੀਆਂ ਤੁਹਾਨੂੰ ਵਰਤਣ ਬਾਰੇ ਹੀ ਵੀਡੀਓਜ਼ ਬਣਾ ਰਿਹਾ ਵਾਂ। ਜਿਹੜੀ ਇਹ ਸੀਰੀਜ਼ ਆ ਠੰਡ ਨੂੰ ਲੈ ਕੇ ਚੱਲ ਰਹੀ ਆ, ਸੋ ਅੱਜ ਵੀ ਉਹਦਾ ਹੀ ਅੱਗੇ ਤੋਰਦੇ ਹਾਂ ਸਿਲਸਿਲਾ ਤੇ ਇੱਕ ਟੌਪਿਕ ਜਿਹੜਾ ਮੈਂ ਲੈ ਕੇ ਆਇਆ, ਉਹ ਤੁਹਾਨੂੰ ਬਹੁਤ ਮਦਦ ਵੀ ਦਊਗਾ। ਜੇ ਤੁਸੀਂ ਇੱਦਾਂ ਦਾ ਕੁਝ ਕਰ ਰਹੇ ਹੋ ਤੇ ਅਵੇਅਰ ਹੋ ਜਾਓਗੇ ਤੁਸੀਂ। ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਆ ਤੇ ਟੌਪਿਕ ਇਹ ਆ, ਹੀਟਰਾਂ ਦੇ ਬਾਰੇ ਗੱਲ ਕਰਾਂਗੇ ਜੋ ਆਪਾਂ ਵਰਤਦੇ ਹਾਂ ਠੰਡ ਦੇ ਵਿੱਚ ਆਪਣੇ ਕਮਰੇ ਦਾ ਤਾਪਮਾਨ ਵਧਾਉਣ ਦੇ ਲਈ ਜਾਂ ਕਹਿ ਲਓ ਕਮਰਿਆਂ ਨੂੰ ਇਸ ਠੰਡ ਦੇ ਵਿੱਚ ਗਰਮ ਕਰਨ ਦੇ ਲਈ ਆਪਾਂ ਜਿਹੜੇ heater ਵਰਤਦੇ ਹਾਂ, ਭਾਵੇਂ ਉਹ ਬਲੋਅਰ ਵਾਲੇ heater ਨੇ, ਰੋਡ ਵਾਲੇ heater ਨੇ ਜਾਂ ਕੋਈ ਹੋਰ ਐਲੀਮੈਂਟ ਵਾਲੇ heater ਜਿਹੜੇ ਆਪਾਂ ਯੂਜ਼ ਕਰਦੇ ਹਾਂ ਘਰਾਂ ਦੇ ਵਿੱਚ, ਉਹਨਾਂ ਦੇ ਕੀ ਨੁਕਸਾਨ ਹੋ ਸਕਦੇ ਆ ਤੇ ਆਪਾਂ ਨੂੰ ਕਿਵੇਂ ਸਾਵਧਾਨੀ ਵਰਤਣੀ ਚਾਹੀਦੀ ਆ, ਉਹਦੇ ਬਾਰੇ ਗੱਲ ਕਰਦੇ ਆ। ਚਾਰ ਨੁਕਸਾਨ ਪੁਆਇੰਟਸ ਦੇ ਰੂਪ ਦੇ ਵਿੱਚ ਤੇ ਬਿਲਕੁਲ ਸ਼ਾਰਟ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ video ਜ਼ਰੂਰ ਐਂਡ ਤੱਕ ਦੇਖ ਲਿਓ ਤੇ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਦੀ ਮਦਦ ਹੋ ਸਕੇ। ਸੋ ਜਿਹੜੇ heater ਆਪਾਂ ਚਲਾਉਂਦੇ ਆ ਕਮਰਿਆਂ ਦੇ ਵਿੱਚ, ਖਾਸ ਤੌਰ ਤੇ ਆਪਾਂ ਆਹ ਜਿਹੜਾ ਮੌਸਮ ਚੱਲ ਰਿਹਾ ਉਹ ਦਸੰਬਰ ਜਨਵਰੀ ਦਾ ਤੇ ਧੁੱਪ ਬਿਲਕੁਲ ਨਹੀਂ ਨਿਕਲ ਰਹੀ, ਆਪਾਂ ਕਈ ਤਾਂ ਸਾਰਾ ਦਿਨ ਜਿਹੜੇ ਲੋਕ ਘਰੇ ਰਹਿੰਦੇ ਨੇ heater ਚਲਾ ਕੇ ਹੀ ਰੱਖਦੇ ਨੇ। ਤੁਸੀਂ ਇਹ ਦੇਖੋ ਵੀ ਆਪਾਂ ਖਿੜਕੀਆਂ ਵੀ ਠੰਡ ਦੇ ਵਿੱਚ ਨਹੀਂ ਖੋਲ੍ਹਦੇ, ਦਰਵਾਜ਼ੇ ਬੰਦ ਰਹਿੰਦੇ ਨੇ, ਪਰਦੇ ਵੀ ਪੂਰੀ ਤਰ੍ਹਾਂ ਕਰਕੇ ਰੱਖਦੇ ਆ, ਵੈਂਟੀਲੇਸ਼ਨ ਆਪਣੇ ਰੂਮ ਦੀ ਬਿਲਕੁਲ ਵੀ ਨਹੀਂ ਹੁੰਦੀ ਤੇ ਆਪਾਂ ਉੱਤੋਂ ਚਲਾਉਂਦੇ ਆ heater, ਤੇ ਉਹ ਚਲਾਉਣ ਦੇ ਨਾਲ ਜਿਹੜੀ ਆਕਸੀਜਨ ਆ ਉਹ ਬਿਲਕੁਲ ਖਤਮ ਹੋ ਜਾਂਦੀ ਆ ਕਮਰੇ ਦੀ, ਤੇ ਜਿਹੜੀ ਕਮਰੇ ਦੀ ਨਮੀ ਆ ਉਹ ਵੀ ਬਿਲਕੁਲ ਖਤਮ ਹੋ ਜਾਂਦੀ ਆ ਤੇ ਕਿੰਨੀ ਖਤਰਨਾਕ ਹੋ ਸਕਦੀ ਆ ਤੁਸੀਂ ਆਪ ਅੰਦਾਜ਼ਾ ਲਗਾ ਲਓ। ਤੁਹਾਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋ ਸਕਦੀ ਹੈ ਇਹਦੇ ਨਾਲ, ਤੇ ਜੇ ਤੁਸੀਂ ਸਾਰੀ ਰਾਤ ਚਲਾ ਕੇ heater ਸੋ ਰਹੇ ਹੋ ਤਾਂ ਬਹੁਤ ਖਤਰਨਾਕ ਆ। ਤੁਸੀਂ ਦੇਖਿਆ ਹੋਣਾ ਜਿਹਨੂੰ ਸਾਹ ਦੀ ਬਿਮਾਰੀ ਆ, ਅਸਥਮਾ, ਦਮਾ ਜਾਂ ਇਹੋ ਜਿਹੀ ਕੋਈ ਵੀ ਹੋਰ ਬਿਮਾਰੀ ਆ, ਤਾਂ ਉਹ heater ਬਿਲਕੁਲ ਵੀ ਯੂਜ਼ ਨਹੀਂ ਕਰ ਸਕਦੇ, ਉਹਨਾਂ ਨੂੰ ਪ੍ਰੋਬਲਮ ਹੁੰਦੀ ਆ, ਸਫੋਕੇਸ਼ਨ ਜਿਹੜੀ ਉਹ ਫੀਲ ਹੁੰਦੀ ਆ। ਸੋ ਸਫੋਕੇਸ਼ਨ ਨੂੰ ਬਹੁਤ ਜ਼ਿਆਦਾ ਵਧਾ ਦਿੰਦੇ ਆ ਇਹ heater, heater ਭਾਵੇਂ ਕਿਸੇ ਵੀ ਕੈਟਾਗਰੀ ਦਾ ਹੋਵੇ। ਠੀਕ ਹੈ ਜੀ, ਪਹਿਲਾ ਨੁਕਸਾਨ ਤਾਂ ਇਹ ਹੁੰਦਾ ਵਾ। ਦੂਜਾ, ਤੁਹਾਡੀ ਸਕਿਨ ਲਈ ਬਹੁਤ ਖਤਰਨਾਕ ਆ। ਜਿਵੇਂ ਮੈਂ ਕਿਹਾ ਕਿ ਕਮਰੇ ਦੀ ਨਮੀ ਨੂੰ ਖਤਮ ਕਰਦੇ ਆ ਤੇ ਤੁਹਾਡੇ ਜੇ ਸਕਿਨ ਪਹਿਲਾਂ ਹੀ ਡਰਾਈ ਆ ਤੇ ਉਹਨੂੰ ਹੋਰ ਡਰਾਈ ਕਰ ਦੇਣਾ ਉਹ heater ਨੇ, ਤੁਹਾਡੇ ਰੈਸ਼ਿਜ਼ ਹੋਣ ਲੱਗ ਜਾਣੇ ਆ। ਆਪਾਂ ਕਈ ਵਾਰੀ ਜਾਂਦੇ ਆ ਨਾ ਕਿਤੇ, ਗਏ ਆ ਵੱਡੀ ਬਿਲਡਿੰਗ ਦੇ ਵਿੱਚ, ਹਸਪਤਾਲ ਗਏ ਜਾਂ ਕਿਤੇ ਹੋਰ ਬੈਂਕ ਵਗੈਰਾ 'ਚ ਗਏ, ਉੱਥੇ ਕਈ ਵਾਰੀ ਉਹਨਾਂ ਨੇ ਨਾ ਬਲੋਅਰ ਚਲਾਏ ਹੁੰਦੇ ਆ heater ਦੇ ਨਾਲ, ਤੇ ਉੱਥੇ ਆਪਾਂ ਨੂੰ ਕੀੜੀਆਂ ਜਿਹੀਆਂ ਨਹੀਂ ਲੜਨ ਲੱਗ ਜਾਂਦੀਆਂ, ਜਿੱਦਾਂ ਫੀਲ ਹੁੰਦਾ ਵੀ ਕੀੜੀਆਂ ਲੜਨ ਲੱਗ ਗਈਆਂ। ਸੋ ਉਹ ਤੁਹਾਡੀ ਜਿਹੜੀ ਸਕਿਨ ਦੀ ਨਮੀ ਸੋਕ ਲੈਂਦੇ ਨੇ। ਸੋ ਤੁਹਾਨੂੰ ਸਕਿਨ ਦੇ ਨਾਲ ਰਿਲੇਟਡ ਕੋਈ ਵੀ ਬਿਮਾਰੀ ਆ ਜਿਹੜੀ ਜ਼ਿਆਦਾ heater ਜਾਂ ਗਲਤ ਤਰੀਕੇ ਦੇ ਨਾਲ heater ਚਲਾਉਣ ਦੇ ਨਾਲ ਲੱਗ ਸਕਦੀ ਆ, ਸੋ ਖਿਆਲ ਰੱਖਿਓ।
ਤੀਜਾ ਜਿਹੜਾ ਨੁਕਸਾਨ ਬੱਚਿਆਂ ਨੂੰ ਬਹੁਤ ਜ਼ਿਆਦਾ, ਬਹੁਤ ਵੱਡੀ ਆਪਾਂ ਗਲਤੀ ਕਰਦੇ ਹਾਂ ਕਿ ਛੋਟੇ ਬੱਚੇ ਖਾਸ ਤੌਰ 'ਤੇ ਉਹਨਾਂ ਨੂੰ ਨਵ੍ਹਾਇਆ ਜੀ, heater ਚਲਾ ਲਿਆ ਅਤੇ ਜਾਂ ਫਿਰ ਉੱਦਾਂ ਹੀ ਸਾਰਾ ਦਿਨ ਆਪਾਂ heater ਚਲਾ ਕੇ ਬੱਚਿਆਂ ਨੂੰ ਪਾਈ ਰੱਖਦੇ ਹਾਂ। ਬਹੁਤ ਗਲਤ ਚੀਜ਼ ਆ, ਬਿਲਕੁਲ ਨਹੀਂ ਕਰਨਾ ਚਾਹੀਦਾ ਇੱਦਾਂ। ਜਿੱਦਾਂ ਆਕਸੀਜਨ ਮੈਂ ਕਿਹਾ ਵੀ ਘੱਟ ਜਾਂਦੀ ਆ, ਸੋ ਬੱਚਿਆਂ ਲਈ ਇਹ ਕਿੱਦਾਂ ਸੇਫ ਹੋਊਗੀ ਚੀਜ਼? ਸੋ heater ਚਲਾਉਣੇ ਬੱਚਿਆਂ ਲਈ ਨਹੀਂ ਸੇਫ ਹੈਗੇ। ਮੈਂ ਇਹ ਨਹੀਂ ਕਹਿ ਰਿਹਾ ਕਿ ਬਿਲਕੁਲ ਵੀ ਨਾ ਚਲਾਓ, ਕਿੱਦਾਂ ਚਲਾਉਣੇ ਆ ਮੈਂ ਐਂਡ 'ਚ ਤੁਹਾਨੂੰ ਦੱਸਦਾ ਵਾਂ। ਪਰ ਹੋਰ ਇੱਕ ਨੁਕਸਾਨ ਆ ਕਿ ਜੇ ਬੱਚਾ ਥੋੜ੍ਹਾ ਜਿਹਾ ਵੱਡਾ ਵਾ, ਹੁਸ਼ਿਆਰ ਵਾ, ਉਹ ਚੱਲਣਾ ਸਿੱਖ ਗਿਆ ਵਾ, ਤੁਹਾਡੇ ਕਮਰੇ 'ਚ heater ਲੱਗਿਆ ਹੋਇਆ, ਜੇ ਤੁਸੀਂ ਮਾੜੇ ਜਿਹੇ ਵੀ ਬੇਧਿਆਨੇ ਹੋ ਗਏ, ਜੇ ਰੋਡ ਵਾਲਾ heater ਆ ਜਾਂ ਕੁਝ ਵੀ ਆ ਅਤੇ ਉਹਨੇ ਕਿਤੇ ਹੱਥ ਲਾ ਲਿਆ ਜਾਂ ਕੁਝ ਵੀ ਇੱਦਾਂ ਦਾ ਰੱਬ ਨਾ ਕਰੇ ਕਰ ਲਿਆ, ਤਾਂ ਉਹਦੇ ਨਾਲ ਤੁਹਾਡੇ ਬੱਚੇ ਨੂੰ ਨੁਕਸਾਨ ਹੋ ਸਕਦਾ ਵਾ। ਅਤੇ ਇਹੋ ਜਿਹੀਆਂ ਜਿਹੜੀਆਂ ਖਬਰਾਂ ਵਾ ਅਕਸਰ ਆਪਾਂ ਨੂੰ ਸੁਣਨ ਨੂੰ ਮਿਲ ਜਾਂਦੀਆਂ ਨੇ ਅਤੇ ਲਾਪਰਵਾਹੀ ਛੋਟੀ ਜਿਹੀ ਜੇ ਆਪਾਂ heater ਵਰਤਦੇ ਹਾਂ ਆਪਾਂ ਨੂੰ ਭਾਰੀ ਪੈ ਸਕਦੀ ਆ। ਸੋ ਬਹੁਤ ਜ਼ਿਆਦਾ ਸਾਵਧਾਨੀ ਦੇ ਨਾਲ ਵਰਤਣ ਵਾਲੀ ਇਹ ਚੀਜ਼ ਆ heater. ਹੁਣ ਆਉਂਦਾ ਜੀ ਚੌਥਾ ਜਿਹੜਾ ਨੁਕਸਾਨ ਅਤੇ ਲਾਸਟ, ਤੁਹਾਡੀਆਂ ਅੱਖਾਂ ਨੂੰ ਇਹ ਬਹੁਤ ਨੁਕਸਾਨ ਕਰ ਸਕਦਾ heater. ਮੈਂ ਸਕਿਨ ਦੀ ਗੱਲ ਕੀਤੀ ਕਿ ਨਮੀ ਸੋਕਦੀ ਆ, ਤਾਂ ਨਮੀ ਜਿਹੜੀ ਆਪਣੀ ਅੱਖਾਂ ਦੀ ਆ ਉਹ ਵੀ ਉਹਨੇ ਸੋਕਣੀ ਆ। ਜੇ ਕਮਰੇ ਦੀ ਨਮੀ ਆ, ਆਪਣੀ ਬਾਡੀ ਦੀ ਨਮੀ ਆ, ਉਹ ਸੋਕਣੀ ਆ। heater ਦੇ ਵਿੱਚ ਆਪਾਂ ਨੂੰ ਪਿਆਸ ਬਹੁਤ ਲੱਗੂਗੀ, ਕਦੇ ਵੀ ਅਜਮਾ ਕੇ ਦੇਖ ਲਿਓ, ਜਦੋਂ ਤੁਸੀਂ heater ਲਾਇਆ ਹੋਊਗਾ ਆਪਾਂ ਨੂੰ ਬਾਹਰ ਜਿੰਨੀ ਮਰਜ਼ੀ ਠੰਡ ਪੈਂਦੀ ਹੋਵੇ ਆਪਣਾ ਗਲਾ ਸੁੱਕੂਗਾ। ਇਹਦਾ ਮਤਲਬ ਕਿ ਆਪਣੀ ਜਿਹੜੀ ਅੰਦਰੋਂ ਨਮੀ ਆ ਅਤੇ ਸਰੀਰ ਦੇ ਬਾਹਰੋਂ ਵੀ ਨਮੀ ਆ, ਉਹ heater ਸੋਕ ਰਿਹਾ ਵਾ ਅਤੇ ਉਹੀ ਜਿਹੜੀ ਅੱਖਾਂ ਦੀ ਨਮੀ ਆ ਉਹ ਵੀ ਸੋਕੂਗਾ, ਜਿਹਦੇ ਨਾਲ ਅੱਖਾਂ ਦੇ ਵਿੱਚ ਜਲਨ ਹੋ ਸਕਦੀ ਆ, ਤੁਹਾਡੀਆਂ ਅੱਖਾਂ ਦੇ ਵਿੱਚ ਇਰੀਟੇਸ਼ਨ ਹੋਣੀ ਸਟਾਰਟ ਹੋ ਸਕਦੀ ਆ ਅਤੇ ਤੁਹਾਡੀ ਅੱਖ ਨੂੰ ਕੋਈ ਹੋਰ ਤਰ੍ਹਾਂ ਜਿਹੜੀ ਭਾਵੇਂ ਛੋਟੀ ਬਿਮਾਰੀ ਲੱਗੇ ਉਹ ਲੱਗ ਸਕਦੀ ਆ, ਤੁਹਾਨੂੰ ਡਾਕਟਰ ਦੇ ਕੋਲ ਜਾਣਾ ਪੈ ਸਕਦਾ। ਸੋ ਇਹ ਨੇ ਜੀ ਨੁਕਸਾਨ heater ਜੇ ਤੁਸੀਂ ਵਰਤਦੇ ਹੋ, ਕਮਰਿਆਂ 'ਚ ਜੇ ਲਗਾਉਂਦੇ ਹੋ। ਹੁਣ ਅੱਜ ਕੱਲ੍ਹ ਤੁਸੀਂ ਸੋਚ ਰਹੇ ਹੋਵੋਗੇ ਆਇਲ heater ਆ ਗਏ, ਉਹ ਸੇਫ ਨੇ, ਪਰ ਉਹ ਥੋੜ੍ਹੇ ਮਹਿੰਗੇ ਨੇ। ਪਰ ਮੇਰੀ ਇਹ ਸਲਾਹ ਵਾ, ਦੇਖੋ heater ਪਹਿਲਾਂ ਤਾਂ ਆਪਾਂ ਵਰਤੀਏ ਹੀ ਨਾ, ਕੋਈ ਇੱਦਾਂ ਦਾ ਕੁਝ ਕਰੀਏ ਕਿ ਆਪਾਂ ਕੱਪੜੇ ਹੀ ਮੋਟੇ ਪਾ ਕੇ ਰੱਖੀਏ, ਰਜਾਈ ਆਪਣੀ ਇੰਨੀ ਨਿੱਘੀ ਹੋਵੇ, ਰਜਾਈ ਡਬਲ ਕਰ ਲਓ heater ਲਾਉਣ ਦੀ ਬਜਾਏ। ਸੋ ਇਹ ਤੋਂ ਜੇ ਪਰਹੇਜ਼ ਕਰ ਸਕਦੇ ਹੋ ਤਾਂ ਕਰੋ, ਪਰ ਜੇ ਤੁਸੀਂ ਲਾਉਣਾ ਹੀ ਚਾਹੁੰਦੇ ਹੋ ਤਾਂ ਇੱਕ ਸਲਾਹ ਕਿ ਪਹਿਲਾਂ heater ਲਾ ਕੇ ਕਮਰੇ ਦਾ ਟੈਂਪਰੇਚਰ ਆ ਜਿਹੜਾ ਵਧਾ ਲਓ ਅਤੇ ਉਸ ਤੋਂ ਬਾਅਦ ਰੂਮ 'ਚ ਐਂਟਰ ਹੋਵੋ। ਕਮਰੇ ਦੇ ਵਿੱਚ ਬੈਠੇ ਹੋਏ ਹੀਟਰਾਂ ਦਾ ਜਿਹੜਾ ਪ੍ਰਯੋਗ ਨਾ ਕਰੋ, ਤੁਹਾਡੇ ਲਈ ਇਹ ਚੰਗਾ ਹੋਊਗਾ, ਤੁਹਾਡੀ ਸਿਹਤ ਦੇ ਲਈ ਚੰਗਾ ਹੋਊਗਾ, ਤੁਹਾਡੀ ਜ਼ਿੰਦਗੀ ਦੇ ਲਈ ਵੀ ਇਹ ਚੰਗਾ ਹੋਊਗਾ। ਅਤੇ ਇਸ ਤੋਂ ਇਲਾਵਾ ਹੋਰ ਪ੍ਰੀਕੌਸ਼ਨ ਜਿਹੜੇ ਤੁਸੀਂ ਰੱਖ ਸਕਦੇ ਹੋ ਕਿ ਜਿੱਦਾਂ ਪਾਣੀ ਦੀ ਬਾਲਟੀ ਕਹਿੰਦੇ ਆ ਕਿ ਰੱਖ ਲਓ heater ਜੇ ਚਲਾਉਣਾ ਵਾ, ਅਤੇ ਉਹਦੇ ਨਾਲ ਆਕਸੀਜਨ ਦੀ ਕਮੀ ਨਹੀਂ ਆਉਂਦੀ। ਸੋ ਇਹੋ ਜਿਹੀਆਂ ਸਾਵਧਾਨੀਆਂ ਤੁਸੀਂ ਵਰਤ ਸਕਦੇ ਹੋ। ਸਾਰੀ ਰਾਤ ਕਈ heater ਚਲਾ ਕੇ ਸੌਂਦੇ ਨੇ, ਉਹ ਤਾਂ ਬਹੁਤ ਜ਼ਿਆਦਾ ਖਤਰਨਾਕ ਚੀਜ਼ ਆ।
ਸੁੱਤੇ ਹੋਏ ਰਾਤ ਨੂੰ heater ਔਨ ਕਰਕੇ ਕਦੇ ਵੀ ਨਾ ਸੋਵੋ। ਹਾਂ, ਜੇ ਤੁਸੀਂ ਵਰਤਣਾ ਵਾ ਤਾਂ ਥੋੜ੍ਹੀ ਦੇਰ ਲਈ ਵਰਤੋ। ਬੱਚਾ ਨਹਾ ਕੇ ਆਇਆ ਵਾ ਜਾਂ ਬੱਚਾ ਜਦੋਂ ਤੁਹਾਡਾ ਛੋਟਾ ਵਾ ਉਹ ਸੋ ਗਿਆ, ਕਮਰੇ ਦਾ ਟੈਂਪਰੇਚਰ ਥੋੜ੍ਹਾ ਜਿਹਾ ਵਧਾ ਲਓ, ਉਹਨੂੰ ਬੰਦ ਜ਼ਰੂਰ ਕਰ ਦਿਓ, ਰੈਗੂਲਰ ਚਲਾ ਕੇ ਨਾ ਰੱਖੋ। ਅਤੇ ਉਹਨੂੰ ਬਹੁਤ ਜਿਹੜਾ ਕਈਆਂ 'ਚ ਆਪਸ਼ਨ ਆਉਂਦੇ ਨੇ, ਜਿੱਦਾਂ ਰਾਡ ਵਾਲੇ 'ਚ ਆਉਂਦੇ ਨੇ, ਇੱਕ ਰਾਡ ਚਲਾ ਲਓ, ਦੋ ਚਲਾ ਲਓ, ਇੱਕ ਬੰਦ ਕਰ ਦਿਓ, ਕਈ ਤਰ੍ਹਾਂ ਦੇ heater ਜਿਹੜੇ ਆਉਂਦੇ ਨੇ। ਸੋ ਇੱਦਾਂ ਪੂਰੀ ਇਹਨਾਂ ਨੂੰ ਮੈਂ ਕਹੂੰਗਾ ਵੀ ਜ਼ਿਆਦਾ ਸਪੀਡ ਦੇ ਉੱਤੇ ਨਾ ਚਲਾਓ, ਜੇ ਬਲੋਅਰ ਵਾਲਾ ਵਾ ਉਹਦੀ ਸਪੀਡ ਵੀ ਘੱਟ ਰੱਖੋ। ਸੋ ਇਸ ਤਰੀਕੇ ਦੇ ਨਾਲ heater ਜੇ ਵਰਤੋਂਗੇ ਤਾਂ ਤੁਹਾਡੇ ਲਈ ਚੰਗਾ, ਅਤੇ ਬਹੁਤ ਸਾਵਧਾਨੀ ਦੇ ਨਾਲ ਹੀਟਰਾਂ ਦਾ ਪ੍ਰਯੋਗ ਕਰੋ ਅਤੇ ਜੇ ਇਹਦੇ ਬਿਨਾਂ ਸਰਦਾ ਵਾ ਤਾਂ ਜ਼ਰੂਰ ਸਾਰੋ ਵੀ। ਸੋ ਕਿੱਦਾਂ ਲੱਗੀ ਜੀ ਵੀਡੀਓ, ਕਿੱਦਾਂ ਲੱਗੀ ਜਾਣਕਾਰੀ ਜ਼ਰੂਰ ਦੱਸਿਓ, ਅਤੇ ਬਾਕੀ ਹਰ ਤਰ੍ਹਾਂ ਦਾ ਕਨਸੈਪਟ ਮੈਂ ਲੈ ਕੇ ਆਉਣ ਦੀ ਕੋਸ਼ਿਸ਼ ਇਸ ਚੈਨਲ ਤੇ, ਇਸ ਪੇਜ ਤੇ ਕਰ ਰਿਹਾ, ਤੁਸੀਂ ਸਾਥ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।